ਹਾਂ ਹਾਂ ਵਾਲਾਂ ਦਾ ਕਿੱਦਾਂ ਨਾ ਜਲੂਸ ਹੀ ਕੱਢ ਲਿਆ ਵਾ, ਪਤਾ ਨੀ ਕੀ ਫੈਸ਼ਨ ਵਾ।
ਕੀ ਕੀਤਾ ਮੰਮੀ ਮੈਂ?
ਕੀ ਕੀਤਾ ਵੇਖਾਂ, ਸੁੱਕਾ ਰੱਖ ਰੱਖ ਕੇ ਵਾਲਾਂ ਦਾ ਛੱਡਿਆ ਫੱਕਾ ਨੀ, ਕਿੱਡੇ ਕਿੱਡੇ ਲੰਮੇ ਵਾਲ ਸੀਗੇ, ਵੇਖ ਕੀ ਕਰ ਲਿਆ ਵਾ।
ਮੰਮੀ ਹੁਣ ਮੰਮੀ ਤੁਹਾਨੂੰ ਤੁਹਾਨੂੰ ਪਤਾ ਹੁਣ ਉੱਥੇ ਤੇਲ ਥੋੜੀ ਲਾ ਕੇ ਜਾਣਾ ਕਾਲਜ।
ਆ ਮੈਂ ਲਾ ਕੇ ਦਿੰਨੀ ਆ ਨਾ ਤੇਰੇ ਤੇਲ ਅੱਜ, ਤੇਲ ਨੀ ਲਾ ਕੇ ਜਾਣਾ ਤੂੰ।
ਹਾਏ ਮੰਮੀ, ਇੰਨਾ ਨਾ ਲਾਇਓ ਕਿਤੇ ਮੇਰੇ, ਥੋੜਾ ਜਿਹਾ ਹੀ ਲਾਇਓ।
ਚੁੱਪ ਕਰ ਤੂੰ, ਗੱਲਾਂ ਨਾ ਕਰ ਬਹੁਤੀਆਂ। ਜਿੰਨਾ ਚਿਰ ਵਾਲ ਰਹੇ ਨਾ ਮੇਰੇ ਹੱਥ ਵਿੱਚ, ਓਨਾ ਚਿਰ ਕਿਤੇ ਨਾ ਐਡੇ ਐਡੇ ਲੰਮੇ ਵਾਲ ਹੀ ਕਿਤੇ। ਜਦੋਂ ਆਪ ਵਾਹੁਣ ਡੈ ਪਈ ਆ, ਉਦੋਂ ਦਾ ਨਾ ਮਾਸਾ ਕੁ ਜਿੰਨੇ ਵਾਲ ਕਰ ਲਏ ਆ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਤੇਲ ਲਾਇਆ ਕਰ ਚੰਗੀ ਤਰ੍ਹਾਂ, ਠੀਕ ਵਾ ਨਾ?
ਚੰਗਾ ਚੰਗਾ ਚੰਗਾ।
ਆਹੋ, ਮੈਂ ਵਾਹ ਕੇ ਦਿਆ ਕਰੂੰ ਹੁਣ ਤੇਰਾ ਸਿਰ। ਆਪਣੇ ਆਪ ਤੇਰੇ ਕੋਲ ਵਸਦਾ ਨੀ ਚੱਜ ਨਾਲ, ਪੁੱਠੇ ਸਿੱਧੇ ਕਰ ਕਰਕੇ ਵਾਲ ਤੇ ਥੇ ਕਰ ਲਿਆ ਸਾਰਾ। ਅਗਲੇ ਘਰ ਜਾਣਾ ਵਾ, ਸੱਸ ਨੇ ਤੇ ਤੇਲ ਲਾ ਲਾ ਦਿਆ ਕਰਨੇ ਏਦਾਂ।
ਆ ਮੰਮੀ, ਅਗਲੇ ਘਰ ਦਾ ਤੁਸੀਂ ਪਹਿਲਾਂ ਹੀ ਕਰਤਾ।
ਚੱਲ ਜਿੰਨਾ ਚਿਰ ਇੱਥੇ ਆ ਨਾ, ਓਨਾ ਚਿਰ ਮਾਂ ਦਾ ਸੁੱਖ ਲੱਲਾ ਤੇ ਲਵਾ ਲਿਆ ਕਰ ਤੇਲ ਮੇਰੇ ਕੋਲ।
ਤੇ ਸੁੱਖ ਮਾਂ ਦਾ ਹੀ ਹੁੰਦਾ, ਹੋਰ ਕਿਹਦਾ ਹੋਣਾ ਵਾ?
ਆਹੋ, ਚੱਲ ਕੀ ਪਤਾ ਗਾੜੀ ਚੰਗੀ ਸੱਸ ਮਿਲ ਜੇ ਤੈਨੂੰ, ਤੇਰੀਆਂ ਰੀਝਾਂ ਕਰਨ ਵਾਲੀ ਹੈਂ। ਤੇ ਚੱਲ ਸਾਰੀ ਉਮਰ ਮੇਰੀ ਧੀ ਵਧੀਆ ਰਵੇ। ਲੈ ਮੈਂ ਤੇਰੀ ਸੋਹਣੀ ਜਿਹੀ ਗੁੱਤ ਕਰਕੇ ਦਵਾਂ ਅੱਜ।
ਤੁਸੀਂ ਕੀ ਵਿਆਹ ਵਿਆਹ ਹੀ ਕਰਦੇ ਰਹਿੰਦੇ ਆ।
ਤੇ ਪੁੱਤ ਉਹ ਤੇ ਕਰਨਾ ਹੀ ਆ। ਹੈਂ, ਮੈਨੂੰ ਇੱਕ ਗੱਲ ਦੱਸ ਵੀ ਅਜੇ ਤੱਕ ਕੋਈ ਰੱਖੀ ਧੀ ਕਿਸੇ ਨੇ ਆਪਣੇ ਕੋਲ? ਹੈਂ
ਆ ਮੰਮੀ, ਜਦੋਂ ਹੋਊਗਾ ਵੇਖੀ ਜਾਊ, ਮੈਂ ਪਹਿਲਾਂ ਨਾ ਡਰਾਈ ਜਾਓ।
ਪੁੱਤ, ਬਗਾਨੇ ਘਰ ਜਾਣਾ ਹੀ ਪੈਣਾ ਵਾ, ਠੀਕ ਵਾ ਨਾ? ਇਹ ਚ ਡਰਨ ਵਾਲੀ ਕਿਹੜੀ ਗੱਲ ਆ? ਮੈਂ ਨੀ ਆਈ ਆਪਣਾ ਘਰ ਛੱਡ ਕੇ, ਤੇ ਤੂੰ ਵੀ ਜਾਣਾ ਵਾ, ਠੀਕ ਆ ਨਾ?
ਮੈਂ ਨੀ ਜਾਣਾ ਜੁਣਾ ਕਿਤੇ ਵੀ।
ਆਹੋ ਜਾਣਾ ਵਾ ਭਲਾ, ਸਾਡੇ ਬਾਰੇ ਸੋਚ, ਸਾਡੀ ਤੇ ਤੂੰ ਕੱਲੀ ਕੱਲੀ ਧੀ ਆ, ਆਪਾਂ ਵੀ ਤੇ ਰਹਿਣਾ ਹੀ ਆ ਨਾ ਤੇਰੇ ਬਿਨਾਂ।
ਹਾਏ ਮੰਮੀ, ਮੈਂ ਨੀ ਜਾਣਾ ਤੁਹਾਨੂੰ ਛੱਡ ਛੁੱਡ ਕੇ, ਤੁਸੀਂ ਕਿੱਦਾਂ ਰਹਿਣਾ ਮੇਰੇ ਬਿਨਾਂ ਇਕੱਲੇ?
ਲੈ ਦੱਸ ਪੁੱਤ, ਰਹਿਣਾ ਹੀ ਪੈਣਾ ਹੈਂ। ਇਹ ਤੇ ਪੁੱਤ ਆਹੋ ਦਾਜ ਲੈ ਜੀ ਨਾਲ ਮਾਂ ਪਿਓ ਦਾ।
ਮੈਂ ਜਿੱਥੇ ਜਾਊਂਗੀ ਤੁਹਾਨੂੰ ਨਾਲੇ ਲੈ ਕੇ ਜਾਊਂਗੀ।
ਮੇਰੀ ਗੱਲ ਸੁਣ, ਤੂੰ ਪੁੱਤ ਕਿੱਡੀ ਹਰੀ ਹੋਈ, ਆਪ ਸਿਰ ਆਪਣਾ ਵਾਹ ਲਿਆ ਕਰ, ਮਾਂ ਨੇ ਕਿੰਨਾ ਚਿਰ ਵਾਹ ਵਾਹ ਦੇਣਾ ਵਾ।
ਆਹੋ, ਫਿਰ ਕੀ ਆ।
ਆਪੇ ਹੀ ਵਾਹੁੰਦੀ ਆ, ਵਾਹ ਵਾਹ ਕੇ ਤੇ ਇੰਨੇ ਕੁ ਵਾਲ ਕਰ ਲਏ ਆ, ਪਤਾ ਕਿੱਡੇ ਕਿੱਡੇ ਲੰਮੇ ਵਾਲ ਸੀ।
ਅੱਜ ਮੰਮੀ ਆਪੇ ਫੜਿਆ ਸੀ ਮੈਨੂੰ।
ਅੱਜ ਮੈਂ ਫੜਿਆ ਇਹਨੂੰ, ਮੈਂ ਕਿਹਾ ਇੱਧਰ ਆ, ਮੈਂ ਤੇਲ ਤੂਲ ਲਾ ਕੇ ਦੇਵਾਂ ਚੱਜ ਨਾਲ।
ਹੱਦ ਹੋਈ ਆ ਹੋਈ ਆ ਤੇ ਹੈਂ ਨਿਆਣੇ ਤੇ ਅੱਜ ਕੱਲ੍ਹ ਨਾ ਜਿਹੜਾ ਵੀ ਨਿਆਣਾ ਵਾ ਨਾ, ਉਹ ਕਹਿੰਦਾ ਵੀ ਜੇ ਰੋਟੀਆਂ ਤੇ ਬਿ- ਬਿਸਤਰੇ ਤੇ ਭਾਲਦਾ ਵਾ।
ਆਹੋ ਏਦਾਂ ਹੀ ਆ। ਹੂੰ, ਐਡੀ ਨੀ ਮੇਰੀ ਧੀ, ਮੇਰੀ ਧੀ ਨੇ ਸਾਰੀਆਂ ਅਕਲਾਂ ਸਿੱਖੀਆਂ ਵਾ।
ਏਦਾਂ ਹੀ ਆ ਨਾ ਫਿਰ ਡੈਡੀ।
ਅਕਲ ਸਿਖਾਇਆ ਕਰਨਾ, ਬਗਾਨੇ ਘਰ ਜਾਣਾ ਵਾ,
ਆਹੋ
ਲੈ ਹੁਣ ਤੁਸੀਂ ਸ਼ੁਰੂ ਹੋ ਜਾਓ ਮੰਮੀ ਹਟੀ ਤੇ।
ਠੀਕ ਨੀ? ਉਹ ਨਹੀਂ ਪੁੱਤ, ਜਿਹੜੇ ਦੁਨੀਆ ਤੇ ਬਣਿਆ ਵਾ ਨਾ ਕਾਰੋਬਾਰ, ਉਹ ਕਰਨਾ ਪੈਣਾ ਵਾ।
ਕਰਨਾ ਹੀ ਪੈਣਾ ਵਾ ਪੁੱਤ, ਇਹ ਗੱਲ ਸੱਚੀ ਆ।
ਹਾਂ,
ਹੈਂ, ਲੈ ਮੈਂ ਤੇਲ ਤੂਲ ਲਾਤਾ ਈ ਓ ਤੇ ਚੰਗੀ ਤਰ੍ਹਾਂ ਵਾਹਤਾ ਵਾ।
ਮੇਰੀ ਗੱਲ ਸੁਣ, ਤੇ ਨਾਲੇ ਤੇਰੀ ਪੜ੍ਹਾਈ ਕਿੱਦਾਂ ਚੱਲਣ ਡਈ ਆ?
ਹਾਂ,
ਉਹ ਤੇ ਵਧੀਆ ਚੱਲਣ ਦੀ ਡੈਡੀ।
ਹੈਂ, ਹੋ ਜਿਹੜੇ ਹੁਣ ਟੈਸਟ ਹੋਏ, ਕਿ ਨੰਬਰ ਚੰਗੇ ਆਏ ਉਹਨਾਂ ਚੋਂ?
ਹਾਂਜੀ ਹਾਂਜੀ, ਵਧੀਆ ਏ।
ਵੇਖ ਲਈ ਪੁੱਤ, ਗੱਲ ਸੁਣ ਲੈ ਮੇਰੀ, ਖਰਚਾ ਬੜਾ ਹੋਣ ਡਿਆ ਈ ਓ। ਇਹ ਆ ਵੀ ਪੁੱਤ ਖਿਆਲ ਨਾਲ ਪੜ੍ਹੀ ਹੈਂ, ਤੇ ਤੇਰੇ ਸਿਰ ਤੇ ਅਸੀਂ ਸਹੀ ਆ ਸਾਰਾ ਟੱਬਰ।
ਪਤਾ ਮੈਨੂੰ, ਤੁਸੀਂ ਫਿਕਰ ਨਾ ਕਰੋ। ਨਹੀਂ, ਕੋਈ ਨੀ ਕੋਈ ਨੀ। ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਮਗਰ ਫੇਰਾ ਮਾਰਿਆ ਕਰੋ ਉੱਥੇ।
ਹੂੰ
ਬੁਲਾਇਆ ਉਹਨਾਂ ਨੇ ਮੰਮੀ, ਜਾਣਾ ਪੈਣਾ ਤੁਹਾਨੂੰ ਵੀ ਨਾਲ, ਹਾਂ।
ਬੁਲਾਇਆ ਵਾ? ਚੱਲ ਆਪੇ ਤੇਰਾ ਪਿਓ ਜਾਊਗਾ, ਮੈਂ ਕੀ ਜਾਣਾ ਵਾ।
ਮੈਂ ਮੈਂ ਇਕੱਲੇ ਨੇ ਨਹੀਂ ਜਾਣਾ, ਨਾਲ ਤੈਨੂੰ ਵੀ ਖੜਨਾ ਵਾ, ਕਿਉਂਕਿ ਉੱਥੇ ਮੈਡਮਾਂ ਹੁੰਦੀਆਂ, ਮੈਂ ਮੈਡਮਾਂ ਨਾਲ ਗੱਲ ਕਰਦਾ ਚੰਗਾ ਲੱਗਦਾ ਵਾ।
ਲੈ ਦੱਸ, ਫਿਰ ਕੀ ਆ, ਮੈਡਮਾਂ ਹੀ ਆ, ਮੂੰਹ ਚ ਪਾ ਲੈਣਗੀਆਂ ਮੈਡਮਾਂ।
ਉਹ ਨਹੀਂ ਯਾਰ, ਆਪਣਾ ਸੁਭਾਅ ਹੁੰਦਾ ਵਾ, ਜੇ ਤੇ ਗਾੜੀ ਮਾਸਟਰ ਹੋਵੇ ਤੇ ਫਿਰ ਤੇ ਗੱਲ ਕੋਈ ਨੀ ਗੀ।
ਹਾਂ
ਆਹੋ,
ਸਾਰਿਆਂ ਨੂੰ, ਤੁਹਾਨੂੰ ਵੀ ਮੰਮੀ ਜਾਣਾ ਪੈਣਾ, ਉਹਨਾਂ ਨੇ ਕਿਹਾ ਆਪਣੇ ਮੰਮੀ ਡੈਡੀ ਦੋਨਾਂ ਨੂੰ ਲੈ ਕੇ ਆਉਣਾ।
ਚੱਲ ਕੋਈ ਨੀ, ਮੈਂ ਵੀ ਚੱਲ ਜੂੰਗੀ, ਠੀਕ ਵਾ ਨਾ?
ਮੇਰੀ ਗੱਲ ਸੁਣ, ਮੈਨੂੰ ਨਾ ਥੋੜੇ ਜਿਹੇ ਪੈਸੇ ਦਿੰਦੀ, ਮੈਂ ਸੌਦਾ ਲਿਆਂਦਾ।
ਹਾਂਜੀ।
ਪੈਸੇ ਆ ਥੋੜੇ ਜਿਹੇ ਮੇਰੇ ਕੋਲ ਹੈਗੇ ਆ।
ਆਹੋ, ਉਹ ਲੋਹੜੀ ਲਾੜੀ ਆਉਣ ਡਈ, ਮੈਂ ਕਿਹਾ ਥੋੜਾ ਬਹੁਤਾ ਸਮਾਨ ਲੈ ਆਈਏ।
ਆਹੋ, ਆ ਦੁੱਧ ਦੇ ਆਏ ਸੀ ਨਾ ਪੈਸੇ, ਆ ਵੇਖਿਓ ਕਿੰਨੇ ਆ, ਵੇਖੋ ਭਲਾ।
ਹੈਂ? ਆਹੋ, ਚੱਲ ਕੋਈ ਗੱਲ ਨਹੀਂ, ਚੱਲ ਸਰ ਜਾਣਾ।
ਹਾਂ, ਲੈ ਕੁੜੀ ਨੂੰ ਡੋਡੀਆਂ ਲਿਆ ਦਿਓ ਚੰਗਾ।
ਨਹੀਂ, ਮੈਂ ਨਹੀਂ, ਮੇਰੇ ਵਾਸਤੇ ਕੁਛ ਹੋਰ ਲੈ ਕੇ ਆਇਓ।
ਕੀ ਖਾਣਾ ਵਾ?
ਚੱਲ ਠੀਕ ਆ ਫਿਰ।
ਮੈਂ ਬਰਗਰ ਖਾਣਾ ਵਾ।
ਹੈਂ?
ਲੈ ਦੱਸ, ਚੱਲ ਲਿਆ ਦਿਓ ਫਿਰ ਕੀ ਆ, ਨਿਆਣੀ ਆ ਮੇਰੀ ਧੀ ਤਾਂ ਕੀ ਆ।
ਚੱਲ ਲੈ ਆਉਂਗਾ, ਕੋਈ ਗੱਲ ਨਹੀਂ। ਆਹੋ, ਆਪਣੇ ਅੱਡੇ ਤੇ ਨੀਗਾ, ਉਹ ਗਾਂਹ ਜਾਣਾ ਪੈਂਦਾ ਵਾ।
ਚੱਲ ਕੋਈ ਨਹੀਂ, ਜਾਣਾ ਤੇ ਹੈ ਹੀ ਆ, ਦੋ ਪੈਰ ਹੋਰ ਗਾਂਹ ਹੋ ਜਿਓ, ਲਿਆ ਦਿਓ ਬਰਗਰ ਮੇਰੀ ਕੁੜੀ।
ਚੱਲ ਚੱਲ ਠੀਕ ਆ ਫਿਰ, ਜਾਣਾ ਹੋਰ ਤੈਨੂੰ ਕੋਈ ਲਿਆਉਣਾ
ਆਹ ਖੰਡ ਲੈ ਆਇਓ, ਖੰਡ ਮੁੱਕੀ ਜੇ।
ਹੈਂ? ਚੱਲ ਠੀਕ ਆ, ਵੇਖ ਲਾ ਹੋਰ ਕੋਈ ਫੇਰ ਨਹੀਂ, ਮੈਂ ਨਹੀਂ ਮੁੜ ਕੇ, ਠੰਡ ਬੜੀ ਆ।
ਆਹ ਚੱਲ ਕੋਈ ਨਹੀਂ, ਹੋਰ ਦੋ ਚਾਰ ਸੌਦੇ ਆ ਲੈ ਆਇਓ। ਮੇਰੀ ਗੱਲ ਸੁਣ, ਉੱਠ ਕੇ ਨਾ ਹੁਣ ਤੇ ਝਾੜੂ ਲਾ ਲਾ ਸਾਰੇ ਘਰ 'ਚ।
ਹਾਂਜੀ। ਮੈਂ ਲਾ ਦਿੰਨੀ ਲਾ ਦਿੰਨੀ।
ਆਹੋ, ਆ ਗੁੱਤ ਕਰਤੀ ਤੇਰੀ ਕੱਸ ਕੇ ਹੁਣ ਮੈਂ।
ਮੈਂ ਵੀ ਇਹੀ ਕਹਿਣ ਲੱਗੀ ਕਿ ਲਿਆ ਮੈਂ ਕੰਮ ਕਰਦਾ।
ਆਹੋ, ਲੈ ਫੜਾ ਇੱਧਰ।
ਤਾਂ ਚਾਰੇ ਪਾਸੇ ਖਲਾਰਾ ਕਿਤੇ। ਪਤਾ ਜਿਹੜਾ ਬੰਦਾ ਬਾਹਰੋਂ ਆਉਂਦਾ ਨਾ, ਉਹਨੂੰ ਤਾਂ ਭਾਵੇਂ ਜਿੰਨੀ ਮਰਜ਼ੀ ਸਫਾਈ ਕੀਤੀ ਹੋਏ ਤਾਂ ਵੀ ਉਹਨੂੰ ਗੰਦ ਹੀ ਲੱਭੀ ਜਾਂਦਾ ਵਾ। ਤੇ ਜਿਹੜਾ ਇੱਥੇ ਹੈ ਹੀ ਗੰਦ ਵਾ ਕਿਤੇ, ਤੇ ਉਹਨੂੰ ਤਾਂ ਆਪੇ ਉਹਨੇ ਕਹਿਣਾ ਵਾ ਕਿ ਮੰਮੀ ਥਾਂ ਥਾਂ ਤੇ ਘੱਟਾ ਪਾਇਆ ਤੁਸੀਂ ਕਿਤੇ। ਮੈਂ ਤੇ ਸ਼ਦੈਣ ਹੋ ਗਈ ਸਫਾਈਆਂ ਕਰ ਕਰਕੇ। ਪੁੱਤ ਮੇਰਾ ਆਇਆ ਨਾ ਵਾ ਤੇ ਮੇਰੇ ਸਫਾਈਆਂ ਨੀ ਮੁੱਕਣੀਆਂ। ਆਹ ਵੇਖ ਲਾ ਆਹ ਬੰਦੇ ਦਾ ਹਾਲ ਹੈ, ਆ ਪੱਗਾਂ ਲਾ ਲਾ ਕੇ ਇੱਥੇ ਰੱਖੀ ਜਾਂਦਾ। ਦੱਸ ਵੀ ਆ ਪੱਗਾਂ ਤਾਂ ਰੱਖਣ ਵਾ ਬੰਦਾ, ਆਪਣੀ ਪੱਗ ਵਾ ਉਹਨੂੰ ਕਿਤੇ ਤਹਿ ਤੂੰ ਲਾ ਕੇ ਕਿਤੇ ਚੱਜ ਨਾਲ ਰੱਖੇ। ਇਹ ਵੀ ਚੁੱਕ ਕੇ ਹੁਣ ਤਹਿ ਲਾਉਣੀ ਆ। ਹਰੇ ਗਿਆ ਕਿੱਥੇ ਆ? ਆਉਂਦੇ ਆ ਨਾ ਤਾਂ ਇਹਨਾਂ ਨੂੰ ਕਹਿੰਦੀ ਆ ਕਿ ਚਲੋ ਮੇਰੇ ਨਾਲ ਨਾ ਆਹ ਵੀ ਕੰਮ ਕਰਵਾਓ ਪੱਗਾਂ ਦਾ। ਮੈਂ ਤਾਂ ਥੱਕ ਗਈ ਕਿਤੇ। ਵੇਖ ਆ ਟੈਡੀ ਆ ਤੇ ਇਹਨਾਂ ਨੇ ਦਿਹਾੜੀ ਦਿਹਾੜੀ ਕੀਤੀ ਆ। ਇੱਕ ਤਾਂ ਗਵਾਂਢੀਆਂ ਨਿਆਣੇ ਆਣ ਕੇ ਨੀ ਛੱਡਦੇ, ਕਦੀ ਕੋਹ ਖੋਲ, ਕਦੀ ਕੋਹ ਖੋਲ, ਕਦੀ ਕੋਹ ਮੇਲ। ਮੈਂ ਤੇ ਨਾ ਡੀਕਣ ਡਈ ਆ ਹੁਣ ਦਵਾ ਦਵਾ ਜੇ ਮੇਰਾ ਪੁੱਤ ਬਸ। ਮੈਂ ਤੇ ਹਾਏ ਰੌਲਾ ਕੀ ਪਾਉਣਾ ਮੈਂ, ਸ਼ਦੈਣ ਤੇ ਮੈਂ ਹੋਣਾ ਹੀ ਆ।
ਉਹ ਤੂੰ ਕੀ ਰੌਲਾ ਪਾਈ ਜਾਂਦੀ ਆ? ਸਦੈਣ ਹੋ ਗਈ ਆ?
ਮੈਂ ਤਾਂ ਇੱਕ ਤਾਂ ਸੌ ਸਾਈ ਹੋਈ ਕਿਤੇ, ਮੇਰੇ ਤਾਂ ਸਫਾਈਆਂ ਨਹੀਂ ਮੁੱਕਣ ਡਈਆਂ, ਕਿਤੇ ਥਾਂ ਥਾਂ ਤੇ ਗੰਦ ਪਿਆ ਵਾ।
ਹੂੰ।
ਨਾ ਤੁਸੀਂ ਮੇਰੀ ਗੱਲ ਸੁਣੋ, ਜਿਹੜੀਆਂ ਪੱਗਾਂ ਇੱਥੇ ਰੱਖੀ ਦੀਆਂ ਹੈ, ਬੰਦਾ ਆਣ ਕੇ ਪੱਗ ਆਪਣੀ ਧੁੱਪੇ ਖਿਲਾਰੇ ਕਿਤੇ, ਫਿਰ ਉਹਨੂੰ ਤਹਿ ਲਾ ਕੇ ਰੱਖੇ। ਇੰਨਾ ਤਾਂ ਕੰਮ ਕਰਦਿਆ ਕਰੋ ਲਾਗੇ।
ਉਹ ਇਹ ਕੰਮ ਮੇਰਾ ਨਹੀਂਗਾ, ਇਹ ਕੰਮ ਤੇਰਾ ਵਾ।
ਤੇ ਤੁਹਾਡਾ ਕੀ ਕੰਮ ਆ ਵੀ ਇੱਥੇ ਟੀਸੀਆਂ ਲਾਈ ਜਾਣੀਆਂ ਬਸ ਹੈ? ਐ ਲੈਣਾ ਲਾ ਲਾ ਕੇ ਪੱਗਾਂ ਰੱਖੀ ਜਾਂਦੇ ਜੇ, ਕਿੱਡੀਆਂ ਬੁਰੀਆਂ ਲੱਗਦੀਆਂ ਵਾ। ਇੱਥੇ ਆਏ ਗਏ ਵਾਸਤੇ ਕਮਰਾ ਵਾ ਤੇ ਤੁਸੀਂ ਇਹ ਵੀ ਅੰਦਰ ਸਟੋਰ ਬਣਾਇਆ ਵਾ।
ਉਹ ਮੇਰੇ ਕੋਲ ਨਹੀਂ ਨਾ ਟਾਈਮ ਪੱਗਾਂ ਤੇ ਜੋੜਨ ਵਾਸਤੇ।
ਤੁਹਾਡਾ ਟਾਈਮ ਨਹੀਂ ਆ। ਹਾਂ, ਤੁਹਾਡੇ ਕੋਲ ਕਿੱਥੋਂ ਟਾਈਮ ਆ?
ਆਹ
ਮੇਰੇ ਲਾਗੇ ਕੋਈ ਹੋਰ ਹੈਗਾ ਆਸਰਾ? ਦੱਸ, ਕੱਲੀ ਜਾਣੀ ਮੈਂ ਹੈਗੀ ਆ।
ਮੇਰੇ ਲਾਗੇ ਕੌਣ ਵਾ? ਉਹ ਸਾਰੇ ਬਾਹਰ ਦੇ ਕੰਮ ਮੈਂ ਵੇਖਾਂ, ਘਰ ਦੇ ਕੰਮ ਮੈਂ ਵੇਖਾਂ। ਇਹ ਤੈਂ ਲਾਉਣਾ ਕਰ, ਫਿਰ ਘਰ ਦੇ ਕੰਮ ਹੋ ਗਏ ਉਹ।
ਨਾ ਘਰ ਦੇ ਕੰਮ ਕਿਹੜੇ ਕਰਦੇ ਤੁਸੀਂ? ਜੇ ਬੰਦਾ ਲਾਗੋਂ ਮਾੜਾ ਮੋਟਾ ਹੱਥ ਵਟਾ ਦੇ ਤੇ ਕਿਤੇ ਘਸ ਜਾਂਦਾ ਵਾ। ਹੱਦ ਹੀ ਹੋ ਗਈ ਤੁਹਾਡੇ ਵਾਲੀ। ਦੱਸ, ਸਫਾਈਆਂ ਮੈਂ ਕਰਾਂ, ਰੋਟੀ ਪਾਣੀ ਮੈਂ ਕਰਾਂ, ਸਾਰੇ ਪਾਸੇ ਮੈਂ ਭੱਜੀ ਫਿਰਾਂ, ਲੀੜਾ ਕੱਪੜਾ ਨੀ ਮੁੱਕਦਾ ਮੇਰੇ ਤਾਂ ਸਾਰੀ ਦਿਹਾੜੀ।
ਉਹ ਕੋਈ ਨਹੀਂ, ਵਿਆਹ ਵਾਲਾ ਮੁੰਡਾ ਹੱਥ ਵਟਾਉਣ ਵਾਲੀ ਹੈ ਨਹੀਂ ਤੇਰੇ ਕੋਲ।
ਹਾਂ, ਕਿਤੇ ਨਾ ਸ਼ੁਕਰ ਹੀ ਕਰੂੰ ਕਿਤੇ ਮੈਂ ਤੇ ਮੁੰਡਾ ਮੇਰਾ ਆਊਗਾ ਤੇ ਮੈਂ ਉਹਨੂੰ ਵਿਆਹੂੰਗੀ ਕਿਤੇ ਚਾਵਾਂ ਨਾਲ ਤੇ ਨਹੁੰ ਲਿਆਉਂਗੀ ਤੇ ਆਰਾਮ ਨਾਲ ਬਹਿ ਕੇ ਖਾਇਆ ਕਰਨਾ। ਮੈਂ ਤੇ ਵੇਖਿਓ ਸਹੀ ਹਾਂ ਕਿਤੇ, ਮੈਂ ਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਿਆ ਕਰਨਾ।
ਆਹ
ਮੈਂ ਤੇ ਕਿਤੇ ਕਮਲੀ ਹੋ ਗਈ ਆ ਕੰਮ ਕਰ ਕਰਕੇ ਤੇ।
ਉਹ ਮੁੜ ਕੇ ਛੇਤੀ ਗੋਡੇ ਪਾਉਣੇ ਪੈਣੇ ਤੈਨੂੰ।
ਕਿਤੇ ਸ਼ੁਭ ਸ਼ੁਭ ਬੋਲੋ, ਗੋਡੇ ਪਾਉਣੇ ਪੈਣੇ ਮੈਨੂੰ ਕੋ ਗੋਡੇ ਪਾਉਣੇ ਪੈਣ?
ਹਾਂ,
ਗੋਡੇ ਪਾਉਣ ਮੇਰੇ ਦੁਸ਼ਮਣ, ਚੰਗੇ ਭਲੇ ਮੇਰੇ ਗੋਡੇ ਅਜੇ।
ਉਹ ਸਰੀਰ ਚੱਲਦਾ ਫਿਰਦਾ ਠੀਕ ਹੁੰਦਾ ਵਾ, ਕੰਮ ਕੀਤਾ ਠੀਕ ਰਹਿੰਦਾ ਵਾ।
ਤਾਂ ਨਾ ਮੈਂ ਕਿਹੜਾ ਮੰਜੇ ਤੇ ਪੈ ਜਾਣਾ ਵਾ, ਚੱਲੂ ਫਿਰੂੰਗੀ, ਆਪਣਾ ਆਪ ਸਾਂਭੂਗੀ, ਖਾਊ ਪੀਊਂਗੀ, ਟੌਰ ਨਾਲ ਰਹੂੰਗੀ, ਘੁੰਮਿਆ ਫਿਰਿਆ ਕਰੂੰਗੀ। ਆਹ ਕੰਮ ਕਰ ਕਰਕੇ ਗੋਡੇ ਸਾਂਭੇ ਜਾਂਦੇ ਹਨਾ।
ਘੁੰਮਣਾ ਜਿਹੜਾ ਕੰਪਨੀ ਬਾਗ।
ਆਹ ਨਵੀਆਂ ਮੱਤਾਂ ਦੇ ਡੇ ਮੈਨੂੰ। ਆ ਬਹੁਤੇ ਗੱਲਾਂ ਨਾ ਕਰੋ, ਆਉਣ ਵਾਲਾ ਮੁੰਡਾ ਮੇਰਾ, ਤੇ ਏਦਾਂ ਕਰੋ, ਆਹ ਸਬਜ਼ੀਆਂ ਸੁਬਜ਼ੀਆਂ ਲਿਆ ਦਿਓ ਮੈਨੂੰ ਜਿਹੜੇ ਉਹਨੂੰ ਪਸੰਦ ਵਾ, ਤੇ ਮੈਂ ਉਹਨਾਂ ਨੂੰ ਬਣਾ ਕੇ ਰੱਖਾਂ।
ਉਹਨੇ ਘਰੋਂ ਕੀ ਖਾਣਾ ਵਾ, ਰਾਹ ਚੋਂ ਖਾਣੀ ਏਅਰਪੋਰਟ ਤੇ ਜਾਣਾ ਜਦੋਂ।
ਐਵੇਂ ਰਾਹ 'ਚ ਖਾਵਣੀ ਆ?
ਹਾਂ,
ਮੈਂ ਉਹਨੂੰ ਸਖਤ ਮਨਾ ਕੀਤਾ ਵਾ ਵੀ ਰਾਹ 'ਚ ਨਹੀਂ ਖਾ ਕੇ ਆਉਣਾ।
ਮੇਰੀ ਗੱਲ ਸੁਣ, ਬਾਹਰ ਦੇ ਨਿਆਣਿਆਂ ਨੂੰ ਸਾਗ ਸੁੱਗ ਦੀ ਹੁੰਦੀ ਆ, ਸਾਗ ਸੁਗ ਬਣਾ ਲਾ।
ਸਾਗ ਮੈਂ ਬਣਾਇਆ ਵਾ, ਸਾਗ ਦੀ ਨਾ ਪਰਵਾਹ ਕਰੋ ਤੁਸੀਂ, ਕੀ ਪਤਾ ਨੇ ਸਾਗ ਖਾਣਾ ਹੁੰਦੇ ਨੇ ਕਿ ਨਹੀਂ ਖਾਣਾ। ਆ ਸਬਜ਼ੀਆਂ ਲੈ ਦਿਓ ਦੋ ਚਾਰ ਮੈਨੂੰ।
ਮੇਰੀ ਗੱਲ ਸੁਣ, ਮੈਂ ਤਾਂ ਹੁਣ ਆਇਆ, ਪਹਿਲੋਂ ਕਿਹਨੇ ਦੱਸਿਆ ਮੈਨੂੰ ਤੂੰ?
ਹਾਂ,
ਸੈਰਸ ਨੂੰ ਕਰ ਦਿੰਦਾ ਫੋਨ ਮੈਂ, ਕਿੱਥੇ ਗਿਆ ਸੈਰਸ?
ਸਾਇਸ ਕਰ ਦੱਸ ਕੇ ਗਿਆ ਮੈਨੂੰ, ਮੈਨੂੰ ਨੀ ਦੱਸਿਆ ਉਹਨੇ ਕੁਛ ਵੀ। ਤੇ ਏਦਾਂ ਕਰੋ, ਕਰ ਕਰ ਫੋਨ ਤੋਂ ਪੁੱਛ ਲਓ ਵੀ ਕਿੱਥੇ ਆ।
ਉਹ ਨਿਆਣੇ ਦਾ ਖਿਆਲ ਰੱਖੀਦਾ ਹੁੰਦਾ ਵਾ, ਦੱਸ ਕੇ ਨਹੀਂ ਗਿਆ ਤੈਨੂੰ।
ਹਾਂ ਹੈ ਕਿਤੇ ਇੱਥੇ ਹੀ ਹੋਣਾ ਵਾ, ਕਿੱਥੇ ਚਲ ਗਿਆ ਵਾ ਦੱਸ। ਉਹੀ ਗੱਲਾਂ ਤੁਹਾਡੇ, ਚਲ ਗੱਲੀ ਨਾ ਪਾਓ ਮੈਨੂੰ, ਅਜੇ ਮੇਰਾ ਕਿੰਨਾ ਕੰਮ ਪਿਆ ਕਰਨ ਵਾਲਾ।
ਤੇ ਚੱਲ ਇੰਜ ਕਰ, ਜੋ ਜੋ ਸਮਾਨ ਚਾਹੀਦਾ ਨਾ ਦੱਸ ਦੇ ਮੈਨੂੰ, ਤੂੰ ਤਾਂ ਸਿਰ ਹੀ ਖਾ ਲੈਣਾ ਮੇਰਾ।
ਆ ਸਬਜ਼ੀਆਂ ਸਬਜ਼ੀਆਂ ਚਾਹੀਦੀਆਂ ਵਾ, ਸਬਜ਼ੀ ਜਿਹੜੀ ਹੋਊ ਚੰਗੀ ਲੈ ਆਇਓ ਤਾਜੀ।
ਦੱਸ ਦੇ ਦੱਸ ਦੇ ਕੋਈ ਧਨੀਆ ਮਿਰਚ ਜੋ ਵੀ ਚਾਹੀਦਾ ਤੈਨੂੰ।
ਆਹ ਧਨੀਆ ਤੇ ਮੇਰੇ ਘਰ ਦਾ ਵਾਧੂ ਹੈ, ਮਿਰਚਾਂ ਮੇਰੇ ਘਰ ਦੀਆਂ ਵਾਧੂ, ਗੋਭੀ ਹੁਣ ਬਸ ਲੱਗਣ ਹੀ ਵਾਲੀ ਆ।
ਉਹ ਜਾ ਸਿਰ ਨਾ ਖਾ, ਜੋ ਚਾਹੀਦਾ ਨਾ ਮੈਨੂੰ ਲਿਖ ਦੇ ਜਾ।
ਆ ਖੁੰਬਾਂ ਦੇ ਬੈਗ ਲੈ ਆਇਓ ਦੋ ਕੁ, ਤੇ ਮਟਰ ਲੈ ਆਇਓ ਹਰੇ।
ਚੰਗਾ ਚੰਗਾ, ਜਾ
ਆਹੋ, ਤੇ ਬਾਕੀ ਪਨੀਰ ਮੈਂ ਬਣਾਇਆ ਵਾ, ਕੋਈ ਨਹੀਂ, ਜਾਓ ਤੁਸੀਂ, ਮੈਂ ਆਪਣੇ ਕੰਮ ਕਰ ਲਾਂ ਦਵਾ ਦਵਾ।
ਤੇਰੀ ਖਾ
ਆ ਸੱਚ, ਆ ਭਿੰਡੀਆਂ ਜ਼ਰੂਰ ਲੈ ਕੇ ਆਇਓ, ਭਿੰਡੀਆਂ ਬੜੀਆਂ ਪਸੰਦ ਆ ਮੇਰੇ ਮੁੰਡੇ ਨੂੰ, ਠੀਕ ਵਾ ਨਾ?
ਲਿਆਉਂਗਾ ਲਿਆਉਂਗਾ।
ਬੇਸ਼ੱਕ ਭਾਵੇਂ ਸੌ ਰੁਪਏ ਕਿੱਲੋ ਹੋਣ, ਭਾਵੇਂ ਡੇਢ ਸੌ ਰੁਪਏ ਕਿੱਲੋ ਹੋਣ, ਲੈ ਕੇ ਹੀ ਆਉਣੀਆਂ ਜੇ।
ਆ ਕਿਲੋ ਨਾ ਖਾਇਆ ਕਰ ਮੈਨੂੰ। ਹਾਂ, ਉਹ ਨਹੀਂ, ਮੈਂ ਨਹੀਂ ਕਹਿੰਦਾ।
ਆਹੋ ਨਾ ਤੁਸੀਂ ਫਿਰ ਕਹਿ ਨਾ ਦਿਓ ਕਿ ਮਹਿੰਗੀਆਂ ਬੜੀਆਂ ਹੈਗੀਆਂ।
ਹਾਂ।
ਹਾਂ ਜਾਓ ਫਿਰ ਫਟਾਫਟ ਲੈ ਕੇ ਆਓ, ਮੈਂ ਤੇ ਨਾ ਆਪਣਾ ਕੰਮ ਨਿਬੇੜ ਲਾਂ, ਥੋੜਾ ਹੀ ਰਹਿ ਗਿਆ ਬਸ ਹੁਣ।
ਯਾਰ ਸਵੇਰ ਦਾ ਗਿਆ ਈ ਉਹ ਹੈ, ਕਦੋਂ ਬੱਸ ਮਿਲੇ ਤੇ ਕਦੋਂ ਬੰਦਾ ਘਰ ਆਵੇ। ਇਹ ਕਿਤੇ ਮਾੜਾ ਮੋਟਾ ਮੋਟਰਸਾਈਕਲ ਹੋਵੇ ਨਾ ਤੇ ਬੰਦਾ ਮਿੰਟੋ ਮਿੰਟ ਹੀ ਹੋ ਕੇ ਆ ਜਾਂਦਾ ਵਾ। ਹੁਣ ਕੀ ਕਰਾਂ, ਕੁੜੀ ਵੀ ਵਿਆਹੁਣ ਵਾਲੀ, ਜੇ ਮੋਟਰਸਾਈਕਲ ਦੇ ਚੱਕਰ 'ਚ ਪੈ ਗਿਆ ਨਾ, ਉਹ ਰੁਪਈਏ ਦਸ ਬਚਾ ਕੇ ਰੱਖੂੰਗਾ ਤੇ ਕੋਈ ਲੀੜਾ ਕੱਪੜਾ ਲਊਂਗਾ। ਮਾੜੇ ਬੰਦੇ ਦੀ ਵੀ ਨਾ ਕੋਈ ਜ਼ਿੰਦਗੀ ਨਹੀਂ ਗੀ, ਕੀ ਬੰਦਾ ਕਰੇ। ਚੱਲ ਮਨਾ ਘਰ ਚੱਲ ਕੇ ਤੇ ਵੇਖ ਕੀ ਹਿਸਾਬ ਕਿਤਾਬ ਆ। ਉਹ ਪੁੱਤ ਮਾਂਜਾ ਰੱਖ ਇੱਥੇ, ਆ ਹੀ ਲਿਆਂਦਾ ਤੇਰੇ ਵਾਸਤੇ ਬਰਗਰ।
ਹਾਂਜੀ, ਤੇ ਮੈਂ ਹੁਣੇ ਆਈ ਡੈਡੀ ਜੀ, ਹੱਥ ਧੋ ਕੇ ਇੱਥੇ ਰੁਕ।
ਧੋਲਾ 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 ਮੇਰਾ ਪੁੱਤ। ਆਦਾ ਪੁੱਤ ਕਹਿੰਦੇ ਗਰਮ ਗਰਮ ਹੀ ਖਾਣ ਵਾਲਾ ਹੁੰਦਾ ਵਾ। ਆ ਲੈ ਖਾ ਮੇਰਾ ਪੁੱਤ ਰੱਜ ਕੇ।
ਲੈ ਇਹਦੇ ਪਿਓ ਨੂੰ ਗਏ ਨੂੰ ਕਿੰਨਾ ਟਾਈਮ ਹੋ ਗਿਆ ਵਾ, ਕਿਸੇ ਨਾਲ ਗੱਲੀ ਪੈ ਗਿਆ ਹੋਣਾ ਉੱਥੇ ਜਾ ਕੇ। ਹੱਦ ਹੀ ਕਰਦਾ ਇਹ ਵੀ ਬੰਦਾ।
ਮੰਮੀ ਡੈਡੀ ਆ ਗਏ ਆ।
ਆ ਗਏ ਆ?
ਆ ਮੇਰੇ ਵਾਸਤੇ ਬਰਗਰ ਲੈ ਆਏ।
ਖਾ ਲਾ ਖਾ ਲਾ ਬਰਗਰ, ਮੋਟੀ ਹੁੰਦੀ ਜਾ ਚੰਗਾ।
ਲੈ ਮੰਮੀ, ਤੇ ਤੁਸੀਂ ਕਿਹਾ ਸੀ ਕਿ ਲੈ ਦੋ ਲੈ ਦੋ, ਹੁਣ ਤੁਸੀਂ ਇਦਾਂ ਕਹਿਣ ਲੱਗ ਪਏ ਆ।
ਆਹੋ ਮੈਂ ਤੇ ਕਹਿਣਾ ਹੀ ਜਦੋਂ ਮੰਗਦੀ ਆ, ਫਿਰ ਮੇਰਾ ਜੀ ਨੀ ਨਾ ਕਰਦਾ ਤੈਨੂੰ ਰਸਾਉਣ ਵਾਸਤੇ। ਤੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੁੰਡੇ ਨਾ ਪਤਲੀਆਂ ਕੁੜੀਆਂ ਪਸੰਦ ਕਰਦੇ ਆ, ਇਹੋ ਚੀਜ਼ਾਂ ਘੱਟ ਹੀ ਖਾਇਆ ਕਰ।
ਤੇ ਮੰਮੀ, ਮੈਂ ਕਿਹੜਾ ਰੋਜ਼ ਖਾਂਦੀ ਆ।
ਚੱਲ ਖਾ ਲਾ ਖਾ ਲਾ, ਕਿੱਡੀ ਖੁਸ਼ ਹੋਣ ਡਈ ਆ। ਖਾ ਲਾ ਹੁਣ, ਮੈਂ ਵੇਖਾਂ ਤੇਰੇ ਪਿਓ ਵੱਲ।
ਚੰਗਾ, ਚਲੋ ਠੀਕ ਆ।
ਜੀਵਨ, ਓਏ ਆ ਵੇਖ ਲੈ ਸੌਦਾ ਸਾਦਾ।
ਆ ਗਈ ਜੇ? ਲੈ ਆਏ ਜੇ?
ਆਹੋ।
ਖੰਡ ਜ਼ਰੂਰੀ, ਖੰਡ ਮੁੱਕੀ ਸੀ।
ਖੰਡ ਆਵੇ ਆ ਗਈ ਆ।
ਚੱਲ ਚੰਗਾ ਹੋਇਆ ਲੈਣ ਦੀ ਆ, ਆ ਵੀ ਲੈਣ ਦਾ ਵਾ।
ਆਹੋ ਆਹੋ।
ਮੇਰੀ ਗੱਲ ਸੁਣੋ, ਬਰਗਰ ਲਿਆ ਕੇ ਦਿੱਤਾ ਨਾ ਤੁਸੀਂ, ਬਹੁਤੀ ਖੁਸ਼ ਹੋਣ ਡਈ ਆ।
ਹਾਂ ਆਹੋ। ਹੈਂ
ਅੱਜ ਸਵੇਰ ਦੇ ਸਾਰੇ ਘਰ 'ਚ ਝਾੜੂ ਲਾਤਾ ਵਾ ਦਵਾ ਦਵ।
ਉਹ ਚੱਲ ਕੋਈ ਗੱਲ ਨੀ, ਹੁਣ ਜਦੋਂ ਕਿਤੇ ਜਾਇਆ ਕਰੂੰਗਾ ਨਾ, ਅਸਕਰ ਨਿਆਣੀ ਆ ਨਾ, ਫਿਰ ਜੀਅ ਤੇ ਕਰਦਾ ਹੀ ਹਰ ਚੀਜ਼ ਖਾਣ ਨੂੰ।
ਹੂੰ
ਹੈਂ, ਕੁੜੀਆਂ ਨਾਲ ਜਾਂਦੀ ਤੇ ਹੈਗੀ ਆ, ਚੱਲ ਫਿਰ ਵੀ ਆਪਣੇ ਘਰ ਵੱਲ ਵੇਂਦੀ ਆ।
ਸਹੀ ਗੱਲ ਵਾ। ਪਤਾ ਕੀ ਆਂਦੀ ਸੀ?
ਹਾਂ
ਆਂਦੀ ਮੰਮੀ ਉੱਥੇ ਕੁੜੀਆਂ ਰੰਗ ਬਰੰਗੀਆਂ ਚੀਜ਼ਾਂ ਖਾਂਦੀਆਂ ਕੰਟੀਨ ਵਿੱਚੋਂ, ਤੇ ਮੇਰਾ ਵੀ ਜੀਅ ਕਰਦਾ ਵਾ ਤੇ ਮੈਂ ਏਦਾਂ ਹੀ ਆ ਜਾਨੀ ਆ।
ਆਹੋ ਹਾਂ ਹਾਂ, ਉਹ ਤੇ ਗੱਲ ਆ।
ਪਰ ਮੈਂ ਇਹ ਸੋਚਨੀ ਆ ਵੀ ਸਾਨੂੰ ਕਿਤੇ ਮੁੰਡਾ ਚੰਗਾ ਲੱਭ ਜੇ ਨਾ, ਕਿਤੇ ਵਧੀਆ ਘਰ ਲੱਭ ਜੇ।
ਹੂੰ
ਜਿਹੜੀਆਂ ਮੇਰੀ ਧੀ ਦੀਆਂ ਰੀਝਾਂ ਇੱਥੇ ਪੂਰੀਆਂ ਨਹੀਂ ਨਾ ਹੋਈਆਂ, ਅਗਲੇ ਘਰ ਜਾ ਕੇ ਹੋ ਜਾਣਾ।
ਉਹ ਦੱਸਾਂ ਕੀ ਗੱਲ ਆ ਜੀਵਨ, ਅਸੀਂ ਕਿਹੜਾ ਕੋਈ ਕਦੀ ਕਿੱਦਾਂ ਮਾੜਾ ਕੀਤਾ ਵਾ, ਫਿਰ ਰੱਬ ਨੇ ਸਾਡੇ ਨਾਲ ਮਾੜਾ ਕਰਨਾ, ਸਭ ਕੁਝ ਚੰਗਾ ਲੱਭਣਾ ਵੇਖ ਲਈ, ਠੀਕ ਨੀ? ਨਹੀਂ ਮਹਾਰਾਜ ਨੇ ਸਭ ਕੁਝ ਵਧੀਆ ਕਰ ਦੇਣਾ ਵਾ, ਤੂੰ ਨਾ ਏਡਾ ਫਿਕਰ ਕਰਿਆ ਕਰ, ਠੀਕ ਨੀ?
ਫਿਕਰ ਤੇ ਹੁੰਦਾ ਹੀ ਆ ਨਾ, ਜਿੰਨਾ ਚਿਰ ਤੱਕ ਚੰਗਾ ਘਰ ਬਾਰ ਨਹੀਂ ਲੱਭ ਜਾਂਦਾ ਓਨਾ ਚਿਰ ਤੱਕ ਤੇ ਟੈਨਸ਼ਨ ਹੈ ਹੀ ਆ ਨਾ ਮਨ ਦੇ ਵਿੱਚ।
ਆਹੋ। ਓਏ ਆਹੋ, ਚੱਲ ਹੁੰਦਾ ਤਾਂ ਹੈਗਾ ਧੀਆਂ ਵਾਲਿਆਂ ਨੂੰ ਜੀਵਨ, ਹੁਣ ਕੀ ਕੀਤਾ ਜਾਏ, ਠੀਕ ਨੀ? ਸਮੇਂ ਅਨੁਸਾਰ ਸਾਰੇ ਕੰਮ ਹੁੰਦੇ ਜਾਣੇ ਆ, ਤੇ ਜੇ ਹੁਣ ਨਿੱਕੀ ਨਿੱਕੀਆਂ ਟੈਨਸ਼ਨਾਂ ਲਵਾਂਗੇ ਤੇ ਬਿਮਾਰ ਹੋਵਾਂਗੇ।
ਪਤਾ ਕੀ ਗੱਲ ਆ, ਲਾਡਾਂ ਨਾਲ ਪਾਲੀ ਆ ਹੈਂ, ਰੱਖ ਨਹੀਂ ਨਾ ਸਕਦੇ ਆਪਾਂ ਘਰ, ਵਿਆਹੁਣੀ ਤੇ ਸਾਨੂੰ ਪੈਣੀ ਆ, ਠੀਕ ਆ ਨਾ?
ਹਾਂ।
ਬਸ ਮੁੰਡਾ ਚੰਗਾ ਲੱਭ ਜੇ, ਘਰ ਬਾਰ ਵਧੀਆ ਹੋਵੇ ਤੇ ਚੱਲ ਮੇਰੀ ਧੀ ਦੀਆਂ ਰੀਝਾਂ ਪੂਰੀਆਂ ਹੋ ਜਾਣਗੀਆਂ। ਬਸ ਆਹੀ ਟੈਨਸ਼ਨ ਲੱਗੀ ਰਹਿੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮਹਾਰਾਜ ਨੇ ਸਭ ਕੁਝ ਵਧੀਆ ਕਰ ਦੇਣਾ ਜੀਵਨ। ਤੈਨੂੰ ਮੈਂ ਅੱਗੇ ਆਖਣ ਡਿਆ ਵਾਂ ਵੀ ਸਾਡੀ ਕੁੜੀ ਦੀ ਨੀਤ ਚੰਗੀ ਆ, ਨੀਤ ਨੂੰ ਮੁਰਾਦਾਂ ਲੱਗਦੀਆਂ, ਠੀਕ ਨੀ?
ਓਦਾਂ ਮੈਂ ਘਰ ਦਾ ਸਾਰਾ ਕੰਮ ਸਿਖਾ ਲਿਆ ਵਾ, ਪੜ੍ਹੀ ਲਿਖੀ ਆ, ਸੋਹਣੀ ਆ, ਚੰਗਾ ਘਰ ਲੱਭ ਹੀ ਜਾਊਗਾ ਸਾਨੂੰ।
ਆਹੋ।
ਜੇ ਆਪਾਂ ਮਾੜੇ ਆ ਤੇ ਫਿਰ ਕੀ ਆ?
ਉਹ ਜੀਵਨ ਮਾੜੇ ਚੰਗੇ ਦੀ ਨਹੀਂ ਗੱਲ ਹੁੰਦੀ, ਇਹ ਆਪ ਆਪਣੀ ਗੱਲ ਹੁੰਦੀ ਆ ਨਸੀਬਾਂ ਦੀ, ਠੀਕ ਨੀ? ਤੈਨੂੰ ਮੈਂ ਅੱਗੇ ਵੀ ਕਿਹਾ, ਮੈਂ ਤੂੰ ਐਡਾ ਫਿਕਰ ਨਾ ਕਰਿਆ ਕਰ, ਤੂੰ ਫਿਰ ਵੀ ਮੈਨੂੰ ਮੈਨੂੰ ਵੀ ਮੈਨੂੰ ਵੀ ਰਵਾ ਦਿੰਦੀ ਕਿਸੇ ਵੇਲੇ ਤੂੰ।
ਕੀ ਕਰੀਏ, ਧੀ ਆ ਨਾ ਸਾਡੀ, ਹੁੰਦਾ ਤੇ ਹੈ ਹੀ ਆ ਨਾ ਮਨ 'ਚ।
ਆਹ ਕੋਈ ਗੱਲ ਨਹੀਂ ਜੀ, ਕੋਈ ਗੱਲ।
ਕਿੰਨਾ ਚਿਰ ਹੋ ਗਿਆ ਦੱਸ ਹੈ, ਮੁੰਡਾ ਅਜੇ ਤੱਕ ਆਇਆ ਹੀ ਨਹੀਂ ਆ। ਆਉਂਦਾ ਤੇ ਮੈਂ ਫਟਾਫਟ ਸਬਜ਼ੀਆਂ ਸੁਬਜ਼ੀਆਂ ਬਣਾ ਲੈਂਦੀ। ਚੱਲ ਧਨੀਆ ਧੁਨੀਆ ਚੁੱਕ ਕੇ ਰੱਖ ਲੈਂਦੀ।
ਓਏ ਆ ਲਓ ਸਬਜੀ।
ਆ ਗਿਆ ਵਾ?
ਆਹੋ।
ਮਿਲ ਗਈ ਸਾਰੀ?
ਆ ਭਿੰਡੀਆਂ ਵੀ ਲੈ ਆਂਤੀਆਂ ਜੇ, ਮਸ਼ਰੂਮ ਵੀ ਲੈ ਆਂਤੀ ਆ।
ਅੱਛਾ ਠੀਕ ਆ।
ਆਹ ਤੇ ਮਟਰ ਵੀ ਲੈ ਲਏ ਆ।
ਤਾਂ ਮਟਰ ਵੀ ਸੋਹਣੇ ਮਿਲ ਗਏ ਆ। ਚਲੋ ਵਧੀਆ ਮਿਲ ਗਏ ਮਟਰ ਮੋਟੇ ਮੋਟੇ ਆ, ਵਧੀਆ ਕੀਤਾ ਟਾਈਮ।
ਆਹੋ। ਤੇ ਧਨੀਆ ਹੈਗਾ ਨਾ ਕੋਲ ਆਪਣਾ?
ਆ ਸਭ ਕੁਝ ਹੈਗਾ ਬਾਕੀ।
ਮੰਮੀ, ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ। ਜਦੋਂ ਮੈਂ ਸ਼ਹਿਰ ਜਾਣਾ ਹੁੰਦਾ ਨਾ, ਤੇ ਪਾਪਾ ਨੂੰ ਕਹਿ ਮਗਰ ਫੋਨ ਨਾ ਕਰਿਆ ਕਰ ਮੈਨੂੰ।
ਹਾਂ, ਲੈ ਦੱਸ।
ਮੇਰੀ ਤੇ ਜਾਨ ਖਾ ਲਈ ਤੇ ਗੱਡੀ 'ਚ।
ਹਾਏ ਹਾਏ,
ਗੱਡੀ ਚਲਾਵਾਂਗਾ ਮੈਂ ਕੀ ਫੋਨ ਚੁੱਕਾਂ ਹੁਣ ਮੈਂ?
ਲੈ ਦੱਸ, ਤੈਨੂੰ ਫੋਨ ਕਰਤਾ ਸੀਗਾ?
ਆਹੋ।
ਮੈਂ ਤੇਰੇ ਪਿਓ ਪਿਓ ਨੂੰ ਕਿਹਾ ਵੀ ਜਾ ਜਾ ਕੇ ਤੇ ਸਬਜ਼ੀਆਂ ਲੈ ਦੇ ਮੈਨੂੰ, ਹੈਂ। ਮੈਂ ਉਹਨੂੰ ਘਰੋਂ ਤੇ ਆਪ ਘੱਲਿਆ ਸੀਗਾ ਵੀ ਸਬਜ਼ੀਆਂ ਲੈ ਕੇ ਆ, ਤੇ ਉਹਨੇ ਗਾੜੀ ਤੈਨੂੰ ਸੁਨੇਹਾ ਦੇਤਾ ਵੀ ਤੂੰ ਦੱਸ।
ਤੇ ਹੋਰ ਕੀ।
ਇਹ ਦੱਸ ਆਪ ਕਿੱਥੇ ਆ? ਮੈਨੂੰ ਤੇਰੀ ਇਹ ਨੀ ਸਮਝ ਆਉਂਦੀ।
ਕੀ ਪਤਾ ਕਿੱਥੇ, ਮੈਨੂੰ ਤੇ ਆਪ ਨਹੀਂ ਪਤਾ।
ਕੋਈ ਗੱਲ ਨਹੀਂ ਆ, ਮੈਂ ਪੁੱਛਦੀ ਆ।
ਆਹੋ।
ਚੱਲ ਜੇ ਤੂੰ ਲੈ ਤੇ ਫਿਰ ਕਿਹੜੀ ਵੱਡੀ ਗੱਲ ਹੋ ਗਈ ਹੈ? ਦੱਸ ਹੁਣ ਤੂੰ ਤੇ ਗਿਆ ਸੀ ਘਰੋਂ ਤੇ ਸਾਰੇ ਟੱਬਰ ਨੂੰ ਅੱਗੇ ਪਿੱਛੇ ਵੱਜਦੇ ਫਿਰਨਾ ਹੁੰਦਾ ਵਾ, ਤੇਲ ਫੂਕਦੇ ਫਿਰਨਾ ਸਾਰੇ ਦਿਹਾੜੀ।
ਉਹ ਚੰਗਾ ਆ ਲੈ ਆਂਦੀ, ਹੁਣ ਬਣਾ ਲਓ ਜੋ ਬਣਾਉਣਾ।
ਆ ਚੱਲ ਕੋਈ ਨਹੀਂ ਆ, ਬਣਾ ਲੈਣੀ ਆ।
ਆਹ।
ਆ ਤੂੰ ਚਾਹ ਪਾਣੀ ਪੀਣਾ ਕੁਛ ਤੇ ਦੱਸ ਦੇ।
ਮੇਰਾ ਨੀ ਜੀ ਕਰਨ ਡਿਆ ਖਾਣ ਨੂੰ ਕੁਝ।
ਚੱਲ ਜਾ ਫਿਰ ਅੰਦਰ ਬਹਿ ਜਾ ਰਜਾਈ ਚ ਵੜ ਕੇ, ਮੁੜ ਕੇ ਠੰਡ ਵਾ, ਸਾਰੇ ਦਿਨ ਫਿਰ ਹੀ ਜਾਣਾ ਹੁੰਦਾ ਵਾ।
ਆਹ ਚੰਗਾ।
ਜੇ ਆ ਗਿਆ ਟਾਈਮ ਨਾਲ ਘਰ ਤਾਂ ਮਾੜਾ ਹੋਇਆ ਵਾ। ਕਿੱਡਾ ਤੰਗ ਹੋਇਆ ਵਾ ਕਿ ਪਿਓ ਨੇ ਮੈਨੂੰ ਕਿਹਾ ਸਬਜ਼ੀਆਂ ਲੈ ਆ। ਦੱਸ ਤੂੰ ਤੇ ਗਿਆ ਸੀਗਾ ਤੇ ਹੁਣ ਉਹਨੇ ਮਗਰੇ ਜਾਣਾ ਸੀਗਾ। ਚੱਲ ਇੱਕ ਗੱਲ ਤੇ ਚੰਗਾ ਕੀਤਾ ਉਹਨੇ ਵੀ ਸਿਆਣਾ ਬਣਿਆ, ਮੈਂ ਆਪ ਨਹੀਂ ਗਿਆ ਤੇ ਇਹਨੂੰ ਕਹਿ ਤਾ। ਠੰਡ ਤੇ ਗੋਡੇ ਗੋਡੇ, ਕਿਹੜਾ ਜੀ ਕਰਦਾ ਘਰੋਂ ਨਿਕਲਣ ਵਾਸਤੇ। ਏਦਾਂ ਕਰਦੀ ਆ ਹੁਣ ਨਾ ਫਟਾਫਟਾ ਮਟਰ ਕੱਢ ਲੈਣੀ ਆ। ਮਟਰ ਕੱਢ ਕੇ ਤੇ ਮਸਾਲਾ ਕਰਕੇ ਗ੍ਰੈਂਡ ਤੇ ਸਬਜ਼ੀ ਨੂੰ ਲਾਉਂਦੀ ਤੜਕਾ। ਝੱਟ ਤੇ ਟਾਈਮ ਹੋ ਜਾਣਾ ਵਾ, ਟਾਈਮ ਤੇ ਭੱਜਾ ਹੀ ਜਾਂਦਾ ਵਾ ਤੇ ਮੇਰਾ ਤਾਂ ਕੰਮ ਨਹੀਂ ਨਿਬੜਨਾ। ਇੱਕ ਪਾਸੇ ਮੈਂ ਚਾਹ ਧਰੀ ਆ, ਬਸ ਪਾਣੀ ਵਿੱਚ ਚੱਲਿਆ ਵਾ। ਮੈਂ ਤਾਂ ਫਟਾਫਟ ਵਿਹਲੀ ਹੋ ਜਾ ਤੇ ਮੇਰਾ ਪੋਤਾ ਆ ਜਾਣਾ ਵਾ, ਮੇਰੇ ਸਬਜ਼ੀਆਂ ਨਿਬੜ ਜਾਣ। ਕੋਈ ਗੱਲ ਨਹੀਂ, ਬਾਕੀ ਕੰਮ ਸਾਰੇ ਕਰ ਲਏ, ਸਫਾਈਆਂ ਹੋ ਗਈਆਂ ਵਾ, ਰੋਟੀ ਦੀ ਕਿਹੜੀ ਗੱਲ ਆ, ਝੱਟ ਬਣ ਜਾਣੀ ਆ। ਇੱਥੇ ਕਿਹੜਾ ਕਿਸੇ ਨੇ ਹੱਥ ਲਾਉਣਾ ਵਾ? ਸਬਜ਼ੀਆਂ ਸੁੱਟ ਗਿਆ ਇੱਥੇ ਮਾਂ ਦੇ ਸਿਰ ਤੇ ਵੀ ਲੈ ਫੜ ਲੱਲਾ ਲੈ ਆ ਵਾ। ਇੰਨਾ ਨਹੀਂ ਆ ਵੀ ਨਾਲ ਚੱਲ ਮੰਮੀ ਮਟਰ ਮੁਟਰ ਕਢਾ ਦਿੰਦਾ ਤੇਰੇ। ਜੋ ਕਰਨਾ ਮੈਂ ਆਪੇ ਹੀ ਕਰਨਾ ਵਾ, ਆਪਣੇ ਹੱਥੀਂ ਕਰਨਾ ਵਾ। ਚੱਲ ਵਿਆਹੂੰਗੀ ਨਾ ਆਪਣਾ ਪੁੱਤ ਤੇ ਕਿਤੇ ਮੈਂ ਵੀ ਸੌਖੀ ਹੋਊਂਗੀ। ਮੈਨੂੰ ਤਾਂ ਇੰਨਾ ਦੁਖੀ ਕੀਤਾ ਵਾ ਨਾ ਦੋਵਾਂ ਜਾਣਿਆਂ ਨੇ ਵੀ ਗੱਲ ਨਹੀਂ ਕਰਨ ਵਾਲੀ। ਪਿਓ ਆ ਉਹ ਆਂਦਾ ਵਾ ਵੀ ਮੈਨੂੰ ਨਾ ਕੰਮ ਦਿਆ ਕਰ, ਮੈਂ ਨੀ ਤੇਰੇ ਨਾਲ ਇਹੋ ਜਿਹੇ ਕੰਮ ਕਰਾਉਣੇ। ਜੇ ਪੁੱਤ ਵਾ ਤੇ ਉਹ ਉਹ ਤੋਂ ਵੱਧ ਵਾ। ਇਹ ਮੰਮੀ ਮੈਨੂੰ ਪਿੱਛੇ ਸੁਨੇਹਾ ਨਾ ਦਿਆ ਕਰੋ। ਦੱਸ ਕਿੱਥੇ ਮਰ ਜੇ ਮਾਂ ਤੁਹਾਡੀ, ਹੱਦ ਹੀ ਹੋ ਗਈ ਇਹਨਾਂ ਵਾਲੀ, ਇੱਕ ਤੋਂ ਵੱਧ ਕੇ ਇੱਕ ਵਾ। ਕੋਈ ਗੱਲ ਨਹੀਂ, ਵਿਆਹ ਲੈਣ ਦੋ ਮੈਨੂੰ ਮੁੰਡਾ, ਮੈਂ ਵੀ ਤੁਹਾਨੂੰ ਦੱਸੂਗੀ ਫਿਰ ਚੰਗੀ ਤਰ੍ਹਾਂ ਹੀ। ਹੈ ਵਿਹਲੀ ਵਿਆਹ ਕਰਨਾ ਮੈਂ ਵੀ, ਗੰਦ ਪਾਇਆ ਜਿਹੜਾ ਤੁਸੀਂ ਕਿਤੇ। ਆਹ ਦੱਸ ਇੱਥੇ ਮਸਮੀਆਂ ਤੋੜੀ ਜਾਣੀਆਂ ਵਾ, ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਮੁੰਡੇ ਨੂੰ ਨੀ ਲੈਣ ਜਾਣਾ।
ਮੇਰੀ ਗੱਲ ਸੁਣ, ਸੈਰਸ ਨੂੰ ਘੱਲ ਦੇ।
ਕਿਉਂ ਸਾਇਰਸ ਨੂੰ ਘੱਲਦਾ ਆ? ਤੇਰੇ ਮੂੰਹ ਤੇ ਬਾਰਾਂ ਹੀ ਵੱਜੇ ਰਹਿਣੇ ਆ। ਜਦੋਂ ਮੁੰਡਾ ਗਿਆ ਸੀ ਤਾਂ ਵੀ ਇਦਾਂ ਦਾ ਸੀ, ਜੇ ਆਉਣ ਲੱਗਾ ਪੰਜੀ ਸਾਲੀ ਤਾਂ ਵੀ ਤੂੰ ਇਦਾਂ ਦਾ ਹੀ ਆ।
ਮੇਰੀ ਗੱਲ ਸੁਣ, ਉਹਨੂੰ ਮੈਂ ਆਖਿਆ ਵੀ ਸਾਲ ਦੋ ਸਾਲ ਹੋਰ ਰੁਕ ਜਾ ਇੱਥੇ, ਪੱਕਾ ਹੋ ਗਿਆ ਸੀ, ਭੱਜ ਆਉਣ ਲੱਗਾ ਇੱਥੇ। ਦੱਸ ਕੀ ਗੱਲ ਸੀ?
ਹੱਦ ਹੀ ਹੋ ਗਈ ਤੇਰੇ ਵਾਲੀ। ਦੱਸ ਉਹ ਦੇਸ਼ ਇਹੋ ਜਿਹਾ ਪੱਕਿਆ ਕਿਤੇ ਛ- ਛੇਤੀ ਨਹੀਂ ਹੁੰਦਾ ਬੰਦਾ। ਉੱਥੇ ਕਿਤੇ ਵਿਆਹ ਵਿਊ ਕਰਾਓ ਕਿ ਦਹੀਂ ਬਾਰੀ ਸਾਲੀ ਜਾ ਕੇ ਪੱਕਾ ਹੋਣਾ। ਉਦੋਂ ਨੇ ਮੇਰਾ ਮੁੰਡਾ ਉਹ ਬੁੱਢਾ ਹੋ ਜਾਣਾ ਵਾ। ਹੱਦ ਹੋ ਗਈ ਤੇਰੇ ਵਾਲੀ, ਤੇਰਾ ਮੂੰਹ ਕਿਤੇ ਤਾਂ ਹੀ ਸੜਿਆ ਵਾ।
ਉਹ ਕਿੱਥੇ ਬਿਠਾਣਾ, ਇੰਨੀ ਰਕਮ ਕਰ ਖਰਚ ਕੇ ਘੱਲਿਆ ਹੁਣ ਉੱਥੇ ਬਾਹਰ।
ਤੇਰਾ ਕੰਮ ਉਹਨੇ ਕਮਾਈ ਨਹੀਂ ਕੀਤੀ? ਦੱਸ ਕਿਹੜੀ ਚੀਜ਼ ਦੀ ਕਮੀ ਆ?
ਹੱਦ ਹੋ ਗਈ ਕਿਤੇ। ਮੈਂ ਕਹਿੰਦੀ ਬੰਦੇ ਉਹਦੇ ਨਹਾ ਧੋ ਲੈ ਕੇ ਲੀੜਾ ਕੱਪੜਾ ਪਾ ਤੇ ਚੱਲ ਜਾ ਕੇ ਮੁੰਡਾ ਲੈ ਕੇ ਆ।
ਮੇਰਾ ਮੂਡ ਠੀਕ ਨਹੀਂਗਾ, ਉਹਨੂੰ ਮੈਂ ਬੜਾ ਜ਼ੋਰ ਲਾਇਆ ਸੀ, ਮੈਂ ਵੀ ਪੁੱਤ ਦੋ ਸਾਲ ਕੱਢਦਾ ਹੋਰ ਉੱਥੇ।
ਤੇਰਾ ਮੂਡ ਏਦਾਂ ਸੜਿਆ ਹੀ ਰਹਿਣਾ ਕਿਤੇ, ਏਦਾਂ ਹੀ ਰਹਿਣਾ ਤੂੰ, ਤੂੰ ਨਹੀਂ ਹੱਸ ਸਕਦਾ, ਤੇਰੇ ਮੂੰਹ ਤੇ ਨਹੀਂ ਮੁਸਕਾਨ ਨਹੀਂ ਕਿਤੇ।
ਲੋਕਾਂ ਦੇ ਨਿਆਣੇ ਕਿੰਨੀਆਂ ਕਮਾਈਆਂ ਕਰਕੇ ਆਉਂਦੇ ਆ, ਇਹਨੂੰ ਬੜਾ ਚਾਅ ਚੜਿਆ ਮਾਂ ਦਾ।
ਤੇ ਤੇਰੇ ਮੁੰਡੇ ਨੇ ਕਮਾਈ ਕੀਤੀ ਨਾ ਹੈ, ਹੱਦ ਹੀ ਹੋ ਗਈ ਕਿਤੇ ਦੱਸ। ਜੇ ਫੇਰ ਵੀ ਕਰਦੇ ਕਰਾਉਂਦੇ ਸਿਰ ਸਵਾਹ ਪਾਉਣੀ ਤੇ ਨਿਆਣਿਆਂ ਦੇ ਕਲਪਣਾ ਹੀ ਆ ਫਿਰ। ਹੱਦ ਹੀ ਹੋ ਗਈ ਦੱਸ, ਮਾਪੇ ਵੱਡੇ ਆਉਂਦੇ ਆ ਆਪਣੇ ਨਿਆਣਿਆਂ ਨੂੰ ਤੇ ਤੁਸੀਂ ਦੱਸ ਏਦਾਂ ਕਰੀ ਜਾਣਾ।
ਮੇਰੀ ਗੱਲ ਸੁਣ, ਮੇਰਾ ਨਾ ਜੀ ਖਰਾਬ ਹੁੰਦਾ, ਤੈਨੂੰ ਤਾਂ ਮੌਸਮੀ ਦਾ ਜੂਸ ਲੱਗਾ ਪੀਣ ਮੈਂ।
ਆ ਪੀ ਜੂਸ, ਮੈਂ ਘੱਲ ਦੇਣੀ ਸਾਇਰਸ ਨੂੰ ਤੇ ਪਰ ਉਹਦੇ ਅੰਦਰ ਮੂੰਹ ਆਪਣਾ ਸਿੱਧਾ ਰੱਖ ਲਈ ਚੰਗਾ। ਹੱਦ ਹੀ ਹੋ ਗਈ ਕਿਤੇ ਤੇਰੇ ਵਾਲੀ।
ਕਿੱਡਾ ਚਾਅ ਵਾ, ਚਾਅ ਮੈਨੂੰ ਵੀ ਹੁੰਦਾ ਜੇ ਉੱਥੇ ਕਮਾਈ ਕਰਦਾ ਬਹਿ ਕੇ। ਲੋਕਾਂ ਦੇ ਨਿਆਣੇ ਉਹ ਦਸ ਦਸ ਸਾਲ ਜਾ ਕੇ ਪੱਕੇ ਹੋ ਕੇ ਆਉਂਦੇ ਆ। ਕਿੱਦਾਂ ਭੂਏ ਚੜਾਇਆ ਮੁੰਡੇ ਨੂੰ, ਤੂੰ ਵੀ ਕਿਹਾ ਨਾ ਆ ਜਾ, ਦਵਾ ਦਾ ਵਿਆਹ ਕਰਾਂ ਤੇਰਾ।